ਗੁਰੂ ਕਿਰਪਾ, ਗੁਰੂ ਦੀ ਕਿਰਪਾ ਦੇ ਨਾਲ ਇਸ ਗੁਰਸਿੱਖ ਵੀਰ ਨੇ ਇਹ ਠੰਡਿਆਂ ਦੀ ਦੁਕਾਨ, ਇਹ ਕੋਲਡ ਡਰਿੰਕਸ ਦੀ ਦੁਕਾਨ ਪਸਰਾ ਮਾਰਕੀਟ ਪਾਤੜਾਂ ਦੇ ਬਾਹਰ ਸਜਾਈ ਹੋਈ ਹੈ। ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਕਿ ਇਸ ਵੀਰ ਦਾ ਸਹਿਯੋਗ ਕਰੋ ਅਤੇ ਇਸ ਤੋਂ ਕੋਲਡ ਡਰਿੰਕ ਵਗੈਰਾ ਖਰੀਦ ਕੇ ਲੈ ਕੇ ਜਾਓ। ਦੇਖਦੇ ਹਾਂ ਇਹ ਗੁਰਸਿੱਖ ਵੀਰ ਦੀਪਿੰਦਰ ਸਿੰਘ ਕੀ ਕਹਿੰਦੇ ਹਨ। ਸਤਿ ਸ਼੍ਰੀ ਅਕਾਲ। ਮੈਂ ਅੱਜ ਖੜਾ ਪਾਤੜਾਂ ਦੇ ਮੇਨ ਬਾਜ਼ਾਰ ਦੇ ਵਿੱਚ। ਮੇਨ ਬਾਜ਼ਾਰ ਦੇ ਉੱਪਰ ਤੁਹਾਨੂੰ ਇੱਕ ਸ਼ਖਸ ਨੂੰ ਮਿਲਾਉਣ ਜਾ ਰਿਹਾ, ਜਿਹੜਾ ਕਿ ਬਹੁਤ ਮਿਹਨਤੀ ਸ਼ਖਸ ਹੈ। ਕਈ ਸਾਲਾਂ ਤੋਂ ਇਹ ਆਪਣੀ ਮਿਹਨਤ ਦੇ ਨਾਲ ਆਪਣੇ ਬੱਚਿਆਂ ਦਾ ਢਿੱਡ ਭਰ ਰਿਹਾ ਹੈ। ਪਰ ਹਾਲਾਤ ਇਹ ਨੇ ਕਿ ਦੋ ਬੱਚਿਆਂ ਦਾ ਇਹ ਪਿਤਾ ਹੈ। ਦੋਨੋਂ ਬੱਚੀਆਂ ਤਕਰੀਬਨ ਪੰਦਰਾਂ ਸਾਲ ਤੋਂ ਬੈੱਡ ਦੇ ਉੱਪਰ ਸਨ। ਬਿਮਾਰੀ, ਲੰਬੀ ਬਿਮਾਰੀ ਤੋਂ ਬਾਅਦ ਇੱਕ ਬੇਟੀ ਦਾ ਦੇਹਾਂਤ, ਉਹਦੀ ਡੈਥ ਹੋ ਗਈ ਹੈ ਤੇ ਦੂਜੀ ਬੱਚੀ ਹੈ ਜਿਹੜੀ, ਉਹਦੀ ਵੀ ਬਿਮਾਰੀ ਦਾ ਖਰਚਾ ਇਹ ਝੱਲ ਰਹੇ ਨੇ ਤੇ ਕੋਈ ਕਮਾਈ ਦਾ ਵੱਡਾ ਸਾਧਨ ਹੈ ਨਹੀਂ ਤੇ ਹੁਣ ਬਾਜ਼ਾਰ ਦੇ ਵਿੱਚ ਹੀ ਇਹ ਆਪਣੇ ਜੂਸ ਦੀ ਰੇਹੜੀ, ਕੋਲਡ ਡਰਿੰਕਸ ਦੀ ਰੇਹੜੀ ਲਗਾ ਰਹੇ ਨੇ। ਤੇ ਗੱਲਬਾਤ ਕਰਾਂਗੇ ਵੀਰ ਨਾਲ ਕਿਸ ਤਰ੍ਹਾਂ ਦੇ ਹਾਲਾਤ ਨੇ ਤੇ ਦੁਕਾਨਦਾਰ ਵੀਰਾਂ ਨੂੰ ਵੀ, ਜਿਹੜੇ ਮੇਨ ਬਾਜ਼ਾਰ ਦੇ ਵੀਰ ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਇਸ ਤਰ੍ਹਾਂ ਦੇ ਸ਼ਖਸ ਜਿਹੜੇ, ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਇਹ ਕਿਸੇ ਤੋਂ ਹੱਥ ਫੈਲਾ ਕੇ ਮੰਗਦੇ ਨਹੀਂ, ਇਹ ਮਿਹਨਤ ਕਰਦੇ ਨੇ। ਅੱਗੋਂ ਪ੍ਰਮਾਤਮਾ ਦੇ ਹੱਥ ਛੱਡਦੇ ਨੇ ਕਿ ਉਹ ਜੋ ਕੁਝ ਦੇਣਾ ਉਹਨੇ ਦੇਣਾ ਹੈ। ਪਰ ਅਸੀਂ ਇਸ ਤਰ੍ਹਾਂ ਦੇ ਵੀਰਾਂ ਦਾ ਸਹਿਯੋਗ ਜ਼ਰੂਰ ਕਰ ਸਕਦੇ ਹਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਅਸੀਂ ਸਾਰੇ ਹੀ ਕੋਲਡ ਡਰਿੰਕ ਵਗੈਰਾ ਪੀਂਦੇ ਹਾਂ, ਲੱਸੀ ਪੀਂਦੇ ਹਾਂ, ਸ਼ਿਕੰਜਵੀ ਪੀਂਦੇ ਹਾਂ ਤੇ ਇਹ ਵੀਰ ਬਹੁਤ ਵਧੀਆ ਤ- ਤਰੀਕੇ ਨਾਲ ਸ਼ਿਕੰਜਵੀ ਬਣਾਉਂਦਾ ਹੈ, ਸਾਫ ਸੁਥਰੀ ਇਹਦੇ ਨਾਲ ਕੰਮ ਕੀਤਾ ਜਾਂਦਾ ਹੈ। ਤੇ ਗੱਲਬਾਤ ਕਰਾਂਗੇ ਵੀਰ ਨਾਲ ਕੀ ਕਹਿੰਦੇ ਨੇ। ਹੁਣ ਗੱਲਬਾਤ ਕਰਾਂਗੇ ਇਸ ਗੁਰਸਿੱਖ ਵੀਰ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਦੀਪਿੰਦਰ ਸਿੰਘ ਹੈ ਜੀ।
ਵੀਰ ਜੀ, ਤੁਸੀਂ ਜਿਹੜਾ ਇਹ ਲੈਮਨ ਜੂਸ ਵਗੈਰਾ ਤੇ ਵੇਚ ਰਹੇ ਹੋ, ਕਿੰਨੇ ਸਮੇਂ ਤੋਂ ਵੇਚ ਰਹੇ ਹੋ ਜੀ?
ਤੇ ਦੋ ਸਾਲ ਹੋ ਗਏ।
ਤੇ ਘਰ ਦੇ ਹਾਲਾਤ ਬਾਰੇ ਦੱਸੋਗੇ? ਜਿਸ ਤਰ੍ਹਾਂ ਅਸੀਂ ਸੁਣਿਆ ਕਿ ਤੁਹਾਡੀਆਂ ਬੱਚੀਆਂ ਦੋ ਬਿਮਾਰ ਸਨ, ਇੱਕ ਬਿਮਾਰ ਬੱਚੀ ਦੀ ਮੌਤ ਹੋ ਚੁੱਕੀ ਹੈ ਤੇ ਦੂਜੀ ਬੱਚੀ ਹੁਣ ਕਿਸ ਤਰ੍ਹਾਂ ਦੀ ਹੈ?
ਇਹ ਦੋਵੇਂ ਬੈੱਡ ਤੇ ਨੇ, ਇੱਕ ਤਾਂ ਪੂਰੀ ਹੋ ਚੁੱਕੀ ਹੈ, ਦੂਸਰੀ ਦੇ ਹਾਲਾਤ ਮਾੜੇ ਨੇ, ਟਾਈਮ ਥੋੜਾ ਹੀ ਹੈ ਉਹਦਾ ਵੀ।
ਤੇ ਤੁਸੀਂ ਜਿਵੇਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇੱਥੇ ਕੰਮ ਕਰਦੇ ਹੋ?
ਤੇ ਸਵੇਰੇ ਨੌ ਵਜੇ ਤੋਂ ਲੈ ਕੇ ਅੱਠ ਵਜੇ ਤੱਕ।
ਤੇ ਕਿੰਨੀ ਕੁ ਕਮਾਈ ਹੈ ਜਿਹੜੀ ਇੱਥੋਂ ਹੋ ਜਾਂਦੀ ਹੈ ਜੀ?
ਕਮਾਈ ਤਾਂ ਅਜੇ ਇੰਨੀ ਹੈ ਨੀ ਗੀ, ਨਾ ਗਾਹਕ ਹੈਗਾ ਇੰਨਾ, ਬਾਕੀ ਰੱਬ ਦੇ ਆਸਰੇ ਬੈਠੇ ਆ।
ਕੀ ਕਿਸ ਤਰ੍ਹਾਂ ਦੀ ਆਈਟਮ ਹੈ ਜਿਹੜੀ, ਕਿਸ ਤਰ੍ਹਾਂ ਦੇ ਡਰਿੰਕਸ ਨੇ ਜਿਹੜੇ ਤੁਸੀਂ ਸੇਲ ਕਰ ਰਹੇ ਹੋ?
ਕੋਲਡ ਡਰਿੰਕ ਹੈ ਜੀ, ਬਾਕੀ ਆ ਫਰੂਟੀ ਫਰਾਟੀ ਹੈਗੀ ਹੈ, ਲੈਮਨ ਹੈਗਾ ਹੈ।
ਤੇ ਜਿਸ ਤਰ੍ਹਾਂ ਦੁਕਾਨਦਾਰ ਨੇ, ਬਹੁਤ ਦੁਕਾਨਾਂ ਨੇ, ਤਕਰੀਬਨ ਚਾਰ ਪੰਜ ਸੌ ਦੁਕਾਨਾਂ ਤੁਹਾਡੇ ਆਸ-ਪਾਸ ਨੇ, ਮਾਰਕੀਟਸ ਨੇ, ਜੈਨ ਮਾਰਕੀਟ, ਨਵਾਂ ਬਾਜ਼ਾਰ ਤੇ ਪਰਸਾ ਮਾਰਕੀਟ, ਇਸ ਤਰ੍ਹਾਂ ਦੇ ਕਈ ਮਾਰਕੀਟਸ ਨੇ ਤੇ ਇਹਨਾਂ ਵਿੱਚ ਦੁਕਾਨਾਂ ਵੀ ਬਹੁਤ ਨੇ ਤੇ ਕਸਟਮਰ ਵੀ ਆਉਂਦੇ ਨੇ ਤੇ ਉਹਨਾਂ ਨੂੰ ਵੀ ਲੋੜ ਪੈਂਦੀ ਹੈ ਜੂਸ ਵਗੈਰਾ ਦੀ। ਤਾਂ ਅਗਰ ਤੁਹਾਨੂੰ ਉਹ ਕਾਲ ਕਰਨ ਕਿ ਸਾਡੇ ਲਈ ਜੂਸ ਲੈ ਕੇ ਆਓ, ਸ਼ਿਕੰਜਵੀ ਵਗੈਰਾ ਲੈ ਕੇ ਜਾਓ, ਤਾਂ ਤੁਸੀਂ ਲੈ ਕੇ ਜਾ ਸਕਦੇ ਹੋ?
ਜੀ ਹਾਂ, ਜ਼ਰੂਰ ਲੈ ਕੇ ਜਾਵਾਂਗੇ।
ਤੇ ਤੁਹਾਡੇ ਵੱਲੋਂ ਪੂਰੀ ਸਫਾਈ ਦਾ ਧਿਆਨ ਰੱਖਿਆ ਜਾਂਦਾ ਜੀ?
ਹਾਂਜੀ ਹਾਂਜੀ, ਪੂਰੀ।
ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣਾ ਮੋਬਾਈਲ ਨੰਬਰ ਹੈ ਜਿਹੜਾ ਸ਼ੂ- ਜ਼ਰੂਰ ਸ਼ੇਅਰ ਕਰੋ, ਤਾਂ ਜੋ ਦੁਕਾਨਦਾਰ ਨੇ ਜਿਹੜੇ ਬਹੁਤ ਦਰਿਆ ਦਿਲ ਨੇ, ਪੰਜਾਬੀ ਲੋਕ ਨੇ ਜਿਹੜੇ ਵੱਡੇ ਦਿਲ ਦੇ ਨੇ, ਇਹ ਹਰ ਇੱਕ ਅੱਗੇ ਖੜੇ ਹੋ ਜਾਂਦੇ ਨੇ, ਕਿਉਂਕਿ ਲੋਕ ਮੰਗਣ ਵਾਲੇ ਵੀ ਆਉਂਦੇ ਨੇ, ਉਹਨਾਂ ਨੂੰ ਵੀ ਕਦੇ ਮਨਾ ਨਹੀਂ ਕਰਦੇ, ਪਰ ਤੁਸੀਂ ਤਾਂ ਖੁਦ ਮਿਹਨਤ ਕਰ ਰਹੇ ਹੋ, ਕਿਸੇ ਦੇ ਅੱਗੇ ਹੱਥ ਨਹੀਂ ਪਸਾਰਿਆ।
ਹਾਂਜੀ ਹਾਂਜੀ।
ਤੇ ਤੁਹਾਡਾ ਨੰਬਰ ਇੱਕ ਵਾਰ ਇਹਨਾਂ ਨੂੰ ਜ਼ਰੂਰ ਸ਼ੇਅਰ ਕਰੋ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੀ ਵੱਧ ਤੋਂ ਵੱਧ ਸਹਿਯੋਗ ਜਿਹੜਾ ਮਾਰਕੀਟ ਵਾਲੇ ਕਰਨਗੇ। ਕੀ ਨਾ ਨੰਬਰ ਬੋਲੋ ਜੀ ਤੁਹਾਡਾ।
ਨੰਬਰ ਹੈਗਾ ਅਠਾਨਵੇਂ ਸੱਤ ਸੌ ਉਨੱਤੀ ਸੈਂਤੀ ਦੋ ਸੌ ਤਿਰਾਸੀ।
ਜੀ। ਬਹੁਤ ਧੰਨਵਾਦ ਜੀ, ਇੱਕ ਵਾਰ ਹੋਰ ਰਿਪੀਟ ਕਰ ਦਿਓ।
ਅਠਾਨਵੇਂ ਸੱਤ ਸੌ ਉਨੱਤੀ ਸੈਂਤੀ ਦੋ ਸੌ ਤਿਰਾਸੀ।
ਹਾਂਜੀ, ਇਹ ਵੀਰ ਨੇ ਤੁਹਾਡੇ ਅੱਗੇ ਨੰਬਰ ਆਪਣਾ, ਮੋਬਾਈਲ ਨੰਬਰ ਆਪਣਾ ਸ਼ੇਅਰ ਕਰ ਦਿੱਤਾ ਹੈ। ਪਿੰਡਾਂ ਦੇ ਵਿੱਚ ਵੀ ਰਹਿਣ ਵਾਲਿਆਂ ਨੂੰ ਅਸੀਂ ਅਪੀਲ ਕਰਾਂਗੇ ਕਿ ਤੁਸੀਂ ਕੋਲਡ ਡਰਿੰਕ ਵਗੈਰਾ, ਫਰੂਟੀਆਂ ਵਗੈਰਾ ਘਰ ਬੱਚਿਆਂ ਦੀ ਲੈ ਕੇ ਜਾਂਦੇ ਹੋ, ਤੇ ਆਮ ਕੋਲਡ ਡਰਿੰਕ ਤਾਂ ਹਰ ਕੋਈ ਲੈ ਕੇ ਹੀ ਜਾਂਦਾ ਹੈ, ਤੇ ਇਸ ਵੀਰ ਤੋਂ ਲੈ ਕੇ ਜਾਓ, ਤੁਹਾਨੂੰ ਘੱਟ ਰੇਟ ਦੇ, ਜਾਇਜ਼ ਰੇਟ ਦੇ ਵਿੱਚ ਵੀ ਦੇਣਗੇ ਤੇ ਇਹਨਾਂ ਦੀ ਮਦਦ ਵੀ ਹੋ ਜਾਣੀ ਹੈ, ਕਿਉਂਕਿ ਇਹ ਤੁਹਾਡੇ ਅੱਗੇ ਹੱਥ ਨਹੀਂ ਪਸਾਰ ਰਹੇ, ਸਿਰਫ ਪਰਮਾਤਮਾ ਅੱਗੇ ਬੇਨਤੀ ਕਰਦੇ ਨੇ ਕਿ ਇਹਨੂੰ ਰੋਜ਼ਗਾਰ ਦਿੱਤਾ ਜਾਵੇ। ਅਸੀਂ ਤੁਹਾਡੇ ਸਭ ਅੱਗੇ, ਮੇਰੇ ਵੱਲੋਂ ਵੀ ਮੈਂ ਅਪੀਲ ਕਰਦਾ ਕਿ ਇਸ ਵੀਰ ਦਾ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।